ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆਂ ਪਹਿਣਾ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ ਸਰਕਾਰਾਂ ਤੇ ਯਕੀਨ ਨਾ ਕਰਨ ਫਿਰ ਸਾਡੇ ਤੇ ਜਦੋਂ ਸਾਡਾ ਨਾਮ ਆਉਂਦਾ ਵਿੱਚ ਫਿਰ ਅਸੀਂ ਤਾਂ ਕੁਝ ਨਾ ਕੁਝ ਵੀ ਖਾਂਗੇ ਕਰਾਂਗੇ ਫਿਰ ਅਸੀਂ ਤਾਂ 302 ਚ ਹੀ ਪਾਵਾਂਗੇ ਹੁਣ ਫਿਰ ਅਸੀਂ ਤਾਂ ਮਰੇ ਹੋਈਆਂ ਖਤਮ ਹੋਈਆਂ ਵੀ ਕੋਈ ਨਾ ਜੀ ਤੁਸੀਂ ਸਾਨੂੰ ਇਸੇ ਧਲ ਦਲ ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਵਾਵਾਂਗੇ ਫਿਰ ਜੀ ਕੀ ਫਤਿਹ ਮੈਂ ਆਮਤ ਪਾਲ ਸਿੰਘ ਬੈਰੋ ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਗੇ ਮੈਂ ਵੀ ਠੀਕ ਠਾਕ ਆ ਤੇ ਮੈਨੂੰ ਸੁਨੇਹਾ ਪਹੁੰਚਦਾ ਹੋਇਆ ਇੱਕ ਬੱਚੀ ਦਾ ਵੀਡੀਓ ਦੇਖੀ YouTube ਤੇ ਸਿੰਘ ਨੇ ਲਕਾਈ ਕਿਸੇ ਨੇ ਤੇ ਬਹੁਤ ਮਾੜੀ ਗੱਲ ਆ ਪੰਜਾਬ ਦੇ ਵਿੱਚ ਇਤਾਂ ਦੀਆਂ ਘਟਨਾਵਾਂ ਵਾਧ ਰਹੀਆਂ ਨੇ ਚਲੋ ਅਸੀਂ ਵੀ ਚਾਹੇ ਇਦਾਂ ਦੀ ਇੱਕ ਲੜਾਈ ਲੜੀ ਸੀ ਲੜਦੇ ਸੀਗੇ ਤੇ ਚਲੋ ਉਸੇ ਦਾ ਹੀ ਭਗਤ ਰਹੇ ਆ ਤੇ ਉਸ ਬੱਚੀ ਦਾ ਸਨੇਹਾ ਸਾਡੇ ਤੱਕ ਪਹੁੰਚ ਗਿਆ ਤੇ ਕੋਈ ਨਾ ਅਸੀਂ ਦੇਖਦੇ ਹਾਂ ਸਾਰੇ ਪੱਖ ਵੇਖਾਂਗੇ ਤੇ ਹੋ ਸਕਦਾ ਮੁੰਡਾ ਵੀ ਕੋਈ ਬਿਆਨ ਦੇ ਉਕਾ ਪਰ ਜੇ ਬੱਚੀ ਨੇ ਬਿਨਾ ਫੇਸ ਕਵਰ ਕੀਤੇ ਇੰਨਾ ਕੁਝ ਮੰਨ ਵੀ ਲਿਆ ਇਹ ਦੱਸਿਆ ਵੀ ਉਹ ਵੀਡੀਓ ਜੋ ਹੈ ਨੇ ਮੈਂ ਤਾਂ ਵੀਡੀਓ ਦੇਖਿਆ ਨਹੀਂ ਹੈ ਚਲੋ ਹੋਣਗੀਆਂ ਕੁਛ ਤਾਂ ਵੀ ਇਸ ਮੁੰਡੇ ਨਾਲ ਹੀ ਆ ਤੇ ਇਸ ਮੁੰਡੇ ਦਾ ਜੋ ਡਾਟਾ ਅਸੀਂ ਚੈੱਕ ਕਰਵਾ ਲਿਆ ਤੇ ਬਹੁਤ ਮਾੜੀ ਗੱਲ ਆ ਪੁਲਿਸ ਨੂੰ ਐਕਸ਼ਨ ਕਰਨਾ ਚਾਹੀਦਾ ਪੁਲਿਸ ਪਹਿਲਾਂ ਵੀ ਸਾਰਿਆਂ ਤੇ ਐਕਸ਼ਨ ਕਰਦੀ ਆ ਤੇ ਉਹ ਤਾਂ ਪੁਲਿਸ ਦਾ ਹੱਕ ਹੁੰਦਾ ਵਾ ਪਰਚਾ ਦਰਜ ਕਰਨਾ ਕੌਣ ਬੇਕਸੂਰਾ ਕਸੂਰਵਾਰਾ ਕੋਰਟ ਦਾ ਗਾਂ ਫਰਜ ਬਣ ਜਾਂਦਾ ਜਲੰਧਰ ਦੀ ਪੁਲਿਸ ਤੇ ਜੋ ਪੰਜਾਬ ਸਰਕਾਰ ਆ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਅਸੀਂ ਵੀ ਜੋ ਇਹ ਘਟਨਾ ਵਾਪਰੀ ਆ ਮਸਲਾ ਚੱਲ ਰਿਹਾ ਵਾ ਉਹਨੂੰ ਪਿਆਰ ਦੇ ਆਧਾਰ ਤੇ ਹੱਲ ਕੀਤਾ ਜਾਵੇ ਇੱਕ ਧੀ ਧਿਆਣੀ ਦੀ ਜਿੱਥੇ ਦਾ ਮਸਲਾ ਵਾ ਪਰਿਵਾਰ ਦਾ ਮਸਲਾ ਵਾ ਤੇ ਜਲੰਧਰ ਦੀ ਪੁਲਿਸ ਨੂੰ ਇਹ ਇੱਕ ਦੋ ਦਿਨਾਂ ਦੇ ਵਿੱਚ ਪਰਚਾ ਦਰਜ ਕਰਨਾ ਚਾਹੀਦਾ ਜਿੱਦਾਂ ਸਾਰਿਆਂ ਤੇ ਹੁੰਦੇ ਆ ਪਰਚਾ ਦਰਜ ਇਹ ਹੀ ਆ ਵੀ ਵਿਆਹ ਦਾ ਚਾਂਸਾ ਦੇ ਕੇ ਕੁੜੀ ਦੇ ਨਾਲ ਨਾਜਾਇਜ਼ ਰਿਸ਼ਤੇ ਬਣੇ ਆ ਚਾਹੇ ਕੁੜੀ ਕਿਵੇਂ ਵੀ ਆ ਅਸੀਂ ਨਹੀਂ ਕਹਿੰਦੇ ਕੁੜੀ ਸਹੀ ਆ ਜਾਂ ਕੁੜੀ ਗਲਤ ਆ ਪਰ ਅਸੀਂ ਇਸ ਕੇਸ ਨੂੰ ਦੇਖਾਂਗੇ ਕਿਉਂਕਿ ਕੁੜੀ ਦੇ ਅਸੀਂ ਨਿੱਜੀ ਚੀਜ਼ਾਂ ਬਣ ਤੋਂ ਜਾਣੂ ਨਹੀਂ ਹੈਗੇ ਤੇ ਉਹਨੇ ਮੰਨਿਆ ਵੀ ਉਹ ਵੀਡੀਓ ਸੱਚੀਆਂ ਨੇ ਤੇ ਉਸ ਮੁੰਡੇ ਨਾਲ ਹੀ ਨੇ ਮੁੰਡੇ ਦਾ ਡਾਟਾ ਮੁੰਡੇ ਦੀਆਂ ਫੋਨ ਆਈਡੀਆਂ ਸਭ ਕੁਝ ਟ੍ਰੇਸ ਕਰ ਸਕਦੇ ਆ ਪੁਲਿਸ ਕੋਲ ਸਭ ਕੁਝ ਹੈ ਤੇ ਇੱਕ ਜੋ ਇੰਦਰ ਆ ਮੁੰਡਾ ਉਹਨਾਂ ਨੇ ਇਹ ਚੀਜ਼ ਨੂੰ ਵਾਇਰਲ ਕੀਤਾ ਤੇ ਇਹਨਾਂ ਤੇ ਗੋਲੀਆਂ ਉਹ ਕਹਿੰਦੇ ਪਾਈਆਂ ਗਈਆਂ ਨੀਂਦ ਵਾਲੀਆਂ ਜੋ ਮੁੰਡਿਆਂ ਨੇ ਚੈਟ ਦੇ ਵਿੱਚ ਮੰਨਿਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਵਿਆਹ ਦਾ ਝਾਂਸਾ ਦੇ ਕੇ ਕੁੜੀ ਨਾਲ ਨਾਜਾਇਜ਼ ਸਬੰਧ ਬਣਾਉਣ ਸਬੰਧੀ ਫਿਰ ਇਹਨਾਂ ਸਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ ਘਰੇ ਆ ਕੇ ਹਮਲਾ ਕਰਨ ਸੰਬੰਧੀ ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ ਤੇ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸੰਬੰਧੀ ਜੋ ਇਹ ਤਾਰਾਵਾ ਬਣਦੀਆਂ ਨੇ ਉਹ ਤਾਰਾਵਾ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆ ਪਹਿਣਾ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ ਸਰਕਾਰਾਂ ਤੇ ਯਕੀਨ ਨਾ ਕਰਨ ਫਿਰ ਸਾਡੇ ਤੇ ਜਦੋਂ ਸਾਡਾ ਨਾਮ ਆਉਂਦਾ ਵਿੱਚ ਫਿਰ ਅਸੀਂ ਤਾਂ ਕੁਛ ਨਾ ਕੁਛ ਵੇਖਾਂਗੇ ਕਰਾਂਗੇ ਫਿਰ ਸਾ ਅਸੀਂ ਤਾਂ 302 ਚ ਹੀ ਪਾਵਾਂਗੇ ਹੁਣ ਫਿਰ ਅਸੀਂ ਤਾਂ ਮਰੇ ਹੋਈਆਂ ਖਤਮ ਹੋਈਆਂ ਵੀ ਕੋਈ ਨਾ ਜੀ ਤੁਸੀਂ ਸਾਨੂੰ ਇਸੇ ਢਲ ਢਾਲ ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਿਵਾਵਾਂਗੇ ਇੰਦੋਂ ਪਹਿਲਾਂ ਸਾਡੇ ਵਾਲਾ ਇਨਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗਵਰਨਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ ਉਹਨੂੰ ਫੜ ਕੇ ਤੇ ਇਹਨਾਂ ਦਾ ਆਮੋ ਸਾਹਮਣਾ ਕਰਾਇਆ ਜਾਵੇ ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ ਜਿਸ ਦਿਨ ਕੁੜੀ ਦੇ ਘਰੇ ਇੱਟਾ ਰੋੜੇ ਚੱਲੇ ਆ ਮੁੰਡੇ ਦੀ ਗੱਡੀ ਆਈ ਆ ਉਸ ਦਿਨ ਦੀ ਲੋਕੇਸ਼ਨ ਆ ਕਢਾਈਆਂ ਜਾਣੇ ਮੁੰਡੇ ਦੀ ਲੋਕੇਸ਼ਨ ਉੱਥੋਂ ਦੀ ਆ ਉਸ ਗੱਡੀ ਦੇ ਰਾਹ ਦੇ ਸੀਸੀਟੀਵੀ ਕੈਮਰੇ ਚੈੱਕ ਕਰਾਈ ਜਾਣ ਫੋਰਚੂਨਰ ਉਹੀ ਆਈ ਸੀਗੀ ਤੇ ਪੁਲਿਸ ਨੂੰ ਪੁਲਿਸ ਤੋਂ ਕੀ ਲੋਕਿਆ ਪੁਲਿਸ ਨੂੰ ਸਾਰਾ ਕੁਝ ਹੀ ਪਤਾ ਹੁੰਦਾ ਤੇ ਜੋ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਵੇ ਇੱਕ ਬੱਚੀ ਨੂੰ ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਐਵੇਂ ਕਿ ਇੱਜਤ ਆ ਜਿਹੜੀ ਪੰਜਾਬ ਦੀ ਦੋਨੇ ਪੰਜਾਬ ਦੇ ਸੁਨੀਕ ਨੇ ਚਾਹੇ ਉੱਧਰ ਹੋਜੋ ਚਾਹੇ ਉੱਧਰ ਹੋਜੋ ਇੱਜਤ ਪੰਜਾਬ ਦੀ ਕੋਈ ਖਰਾਬ ਹੋ ਰਹੀ ਹੈ ਪੰਜਾਬ ਚ ਇਦਾਂ ਦੀਆਂ ਕਟੜਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ ਬਾਕੀ ਪ੍ਰਭ ਜੋ ਮੁੰਡਾ ਕੈਨੇਡੀਅਨ ਫਾਰਮ ਵਾਲਾ ਹੈਗਾ ਉਹਨੂੰ ਪਤਾ ਵਾ ਜੋ ਉਹ ਨਕਉਦਰ ਦੇ ਵਿੱਚ ਉਹ ਕਰ ਰਿਹਾ ਜਿਹੜੀ ਜਿਹੜੀ ਬੱਚੀ ਨਾ ਕੀਤਾ ਉਹਨਾਂ ਦੇ ਵੀ ਸਾਡੇ ਤੱਕ ਸਨੇਹੇ ਪਹੁੰਚ ਗਏ ਆ ਜਾਂ ਇੱਕ ਹੋਰ ਕੁੜੀ ਸੀਗੀ ਬਾਪਾ ਕਿ ਹਾਂ ਕਿਸੇ ਬੱਚੀ ਦਾ ਨਾਮ ਲੈਣਾ ਉਹਨਾਂ ਦਾ ਵੀ ਸਨੇਹਾ ਪਹੁੰਚਿਆ ਤੇ ਟਟਿਆ ਰਵੇ ਤਾਂ ਵਧੀਆ ਗੱਲ ਆ ਬਾਕੀ ਕੋਈ ਨਾ ਹਰੇਕ ਨੂੰ ਆਪਦਾ ਪੱਖ ਰੱਖਣ ਦਾ ਫਰਜ ਹੈ ਤੇ ਉਹਨੂੰ ਰੱਖਣਾ ਚਾਹੀਦਾ ਤੇ ਦੇਖੋ ਅੱਗੇ ਕੀ ਹੁੰਦਾ ਤੇ ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ ਵੀ ਇਹੀ ਕਹਿਣਾ ਚਾਹੁੰਦਾ ਜੇ ਬੱਚੀ ਨੇ ਸਾਡਾ ਨਾਮ ਲਿਆ ਵਾ ਤੇ ਜਿਹੜੀ ਪੰਜਾਬ ਪੁਲਿਸ ਹੈਗੀ ਆ ਤੇ ਪੰਜਾਬ ਸਰਕਾਰ ਆ ਉਹ ਬੱਚੀ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੇ ਜਿਹੜੇ ਹੈਗੇ ਆ ਗਾਂ ਵਾਲੇ ਬੰਦੇ ਹੈਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ ਜਾਂ ਇੱਕ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਫੈਟ ਕੀਤੀ ਜਾ ਸਕੇ ਵੀ ਜੇ ਕਿਸੇ ਨਾਲ ਬੱਚੇ ਨਾਲ ਇਦਾਂ ਹੁੰਦਾ ਤੇ ਉਹ ਦਾਹ ਪਈ ਇਦਾਂ ਹੋ ਸਕਦਾ ਕਾਰਵਾਈ ਹੋ ਸਕਦੀ ਆ ਜੇ ਇਹ ਥੋੜੇ ਕਿ ਦਿਨਾਂ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਉਂਦਾ ਇਸ ਗੱਲ ਦਾ ਵੀ ਪ੍ਰਭਸ ਇਲਾਕਾ ਪਿੱਛੇ ਨਹੀਂ ਜਾਂਦਾ ਜਾਂ ਪ੍ਰਭ ਇੰਡੀਆ ਛੱਡ ਜਾਂਦਾ ਕਿਤੇ ਹੋਰ ਚਲਿਆ ਜਾਂਦਾ ਤੇ ਇਹ ਅਣਗਹਿਲੀ ਗਵਰਨਮੈਂਟ ਦੀ ਤੇ ਪੰਜਾਬ ਪੁਲਿਸ ਦੀ ਹੋਕੀ ਦੂਜੀ ਗੱਲ ਜੇ ਇਸ ਬੱਚੀ ਨੂੰ ਇਨਸਾਫ ਨਹੀਂ ਮਿਲਦਾ ਤੇ ਭਾਈ ਇਹਨੇ ਵਿਚਾਰੇ ਨੇ ਸਾਡਾ ਨਾਂ ਲਿਆ ਵਾ ਤੇ ਅਸੀਂ ਜ਼ਰੂਰ ਇਹ ਲੜਾਈ ਲੜਾਂਗੇ ਤੇ ਬੱਚਿਆਂ ਨੂੰ ਅਸੀਂ ਇਸ ਨੇ ਆਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਆ ਕਿ ਤੁਹਾਡਾ ਸਾਨੂੰ ਜੋ ਹੈ ਤੁਸੀਂ ਬੇਨਤੀ ਕੀਤੀ ਆ ਅਸੀਂ ਹੁਕਮ ਸਮਝ ਕੇ ਫਿਰ ਐਕਸ਼ਨ ਲਵਾਂਗੇ ਤੇ ਅਸੀਂ ਨਹੀਂ ਦੇਖਣਾ ਜ਼ਰੂਰੀ ਨਹੀਂ ਹੈ ਸਰਕਾਰ ਇਦਾਂ ਦੂਰਾ ਮਾਪਦੰਡ ਨਾ ਰੱਖੇ ਵੀ ਜਿਹੜੇ ਗਰੀਬ ਬੱਚੇ ਹੁੰਦੇ ਉਹਨਾਂ ਤੇ ਰਾਤੋ-ਰਾਤ ਪਰਚਾ ਹੋ ਜਾਂਦਾ ਜਿਹੜੇ ਕਰੋੜਾਪਤੀ ਹੁੰਦੇ ਆ ਉਹਨਾਂ ਲਈ ਇੰਨੇ ਦਿਨ ਕਿਉਂ ਪਾਏ ਗਏ 2 ਮਹੀਨਿਆਂ ਦੇ ਠੀਕ ਆ ਸਾਡੇ ਲਈ ਸਾਰੇ ਇੱਕੋ ਜਿਹੇ ਆ ਜਿਹੜਾ ਹੈਗਾ ਜੁਰਮ ਕਰਨ ਵਾਲਾ ਉਹ ਚਾਹੇ ਰਾਜੇ ਦਾ ਹੀ ਮੁੰਡਾ ਹੋਵੇ ਤੇ ਉਹ ਸਾਡੇ ਲਈ ਇੱਕ ਅੱਖ ਨਾਲ ਹੀ ਵੇਖਣ ਵਾਲੇ ਬੰਦੇ ਆ ਤੇ ਕੋਈ ਨਾ ਤੁਸੀਂ ਵੇਖੋ ਅਸੀਂ ਦੇਖਦੇ ਆਂ ਇੱਕ ਦੋ ਦਿਨ ਵੇਖਦੇ ਆਂ ਤੇ ਫੇਰ ਭਾਈ ਕੋਈ ਨਾ ਕੋਈ ਤਾਂ ਅਸੀਂ ਕੋਈ ਨਾ ਕੋਈ ਤਾਂ ਕਰਾਵਾਂਗੇ ਸਾਨੂੰ ਕਰਨਾ ਹੀ ਪੈਣਾ ਇਦਾਂ ਨਹੀਂ ਹੈਗਾ ਇਦਾਂ ਪੰਜਾਬ ਲਈ ਜੇ ਤੁਰਿਆਂ ਤੇ ਪੰਜਾਬ ਲਈ ਲੜਾਂਗੇ ਇਹ ਵੀ ਬੱਚੀ ਪੰਜਾਬ ਦੀ ਆ ਤੇ ਇਹ ਬੱਚੀ ਦੇ ਪਰਿਵਾਰ ਨੂੰ ਵੀ ਕਹਿੰਨੇ ਆ ਤੁਸੀਂ ਬੱਚਿਆਂ ਦਾ ਧਿਆਨ ਰੱਖਿਆ ਕਰੋ ਇਦਾਂ ਜਾਣਾ ਨਹੀਂ ਚਾਹੀਦਾ ਸੀ ਜਿੱਦਾਂ ਉਹ ਬੱਚੀ ਗਈ ਆ ਤੇ ਚਲੋ ਵਿਸ਼ਵਾਸ ਕਰਕੇ ਗਈ ਆ ਵੀ ਉਹਦੇ ਨਾਲ ਉਹਨੇ ਵਿਆਹ ਕਰਾਉਣਾ ਤੇ ਬਾਕੀ ਚਲੋ ਖਿਆਲ ਰੱਖਿਆ ਕਰੋ ਸਾਰੇ ਜਣੇ ਆਪਣੇ ਬੱਚਿਆਂ ਦਾ ਤੇ ਭੈਣਾਂ ਨੂੰ ਤੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਇਦਾਂ ਨਾ ਕਰੋ ਪੰਜਾਬ